Rozana Spokesman ਦੇ ਨਾਲ ਤੁਸੀਂ ਜੁੜੇ ਹੋ, ਮੈਂ ਤੁਹਾਡੇ ਨਾਲ ਅਕਸ਼ਦੀਪ ਸਿੰਘ। Sidhu Moosewala ਕਤਲकांਡ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇਸ ਮਾਮਲੇ ਦੇ ਵਿੱਚ ਅੱਜ Mansa Court ਦੇ ਵਿੱਚ ਸੁਣਵਾਈ ਹੋਣੀ ਹੈ ਔਰ Sidhu Moosewala ਦੇ ਦੋ ਦੋਸਤ ਗਵਾਹ ਵਜੋਂ ਅੱਜ Mansa Court ਦੇ ਵਿੱਚ ਪੇਸ਼ ਹੋ ਸਕਦੇ ਨੇ। ਪਿਛਲੀ ਜਦੋਂ ਸੁਣਵਾਈ ਹੋਣੀ ਸੀ ਤਾਂ ਉਸ ਸਮੇਂ Mansa Court ਦੇ ਵਿੱਚ ਵਕੀਲਾਂ ਵੱਲੋਂ ਹੜਤਾਲ ਕਰ ਦਿੱਤੀ ਜਾਂਦੀ ਹੈ ਔਰ ਸੁਣਵਾਈ ਨੂੰ ਟਾਲ ਦਿੱਤਾ ਜਾਂਦਾ ਹੈ ਔਰ ਅੱਜ Mansa Court ਦੇ ਵਿੱਚ Sidhu Moosewala ਕਤਲकांਡ ਮਾਮਲੇ ਦੇ ਵਿੱਚ ਸੁਣਵਾਈ ਹੋਣੀ ਹੈ ਔਰ Sidhu Moosewala ਦੇ ਦੋ ਦੋਸਤ ਗੁਰਪ੍ਰੀਤ ਸਿੰਘ ਤੇ ਗੁਰਵਿੰਦਰ ਸਿੰਘ ਕੋਰਟ ਦੇ ਵਿੱਚ ਪੇਸ਼ ਹੋ ਸਕਦੇ ਨੇ, ਗਵਾਹ ਵਜੋਂ ਪੇਸ਼ ਹੋ ਸਕਦੇ ਨੇ ਔਰ ਉਹਨਾਂ ਦੇ ਕੋਰਟ ਦੇ ਵਿੱਚ ਬਿਆਨ ਦਰਜ ਹੋ ਸਕਦੇ ਨੇ। ਤਾਂ ਇਸ ਵਕਤ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Sidhu Moosewala ਕਤਲकांਡ ਦੇ ਨਾਲ ਜੁੜੀ ਹੋਈ ਇਹ ਖਬਰ ਹੈ। Sidhu Moosewala ਕਤਲकांਡ ਮਾਮਲੇ 'ਚ ਅੱਜ Mansa Court ਦੇ ਵਿੱਚ ਸੁਣਵਾਈ ਹੋਣੀ ਹੈ। ਅੱਜ ਕੋਰਟ 'ਚ Sidhu Moosewala ਦੇ ਦੋ ਦੋਸਤ ਗਵਾਹ ਵਜੋਂ ਕੋਰਟ ਦੇ ਵਿੱਚ ਪੇਸ਼ ਹੋ ਸਕਦੇ ਨੇ। ਪਿਛਲੀ ਸੁਣਵਾਈ ਦੌਰਾਨ ਦੋਵਾਂ ਦੋਸਤਾਂ ਦੇ ਬਿਆਨ ਦਰਜ ਨਹੀਂ ਹੋ ਸਕੇ ਸੀ, ਗਵਾਹ ਵਜੋਂ ਉਹਨਾਂ ਨੇ ਪੇਸ਼ ਹੋਣਾ ਸੀ, ਕਿਉਂਕਿ ਪਿਛਲੀ ਸੁਣਵਾਈ ਦੌਰਾਨ Mansa Court ਦੇ ਵਿੱਚ ਜਿਹੜੀ ਵਕੀਲਾਂ ਵੱਲੋਂ ਹੜਤਾਲ ਕਰ ਦਿੱਤੀ ਗਈ ਸੀ ਔਰ ਇਸੇ ਦੇ ਚੱਲਦੇ ਸੁਣਵਾਈ ਨਹੀਂ ਹੋ ਸਕੀ ਔਰ ਸੁਣਵਾਈ ਨੂੰ ਟਾਲ ਦਿੱਤਾ ਗਿਆ। ਤਾਂ ਅੱਜ Mansa Court ਦੇ ਵਿੱਚ ਸੁਣਵਾਈ ਹੋਣੀ ਹੈ ਔਰ Sidhu Moosewala ਦੇ ਦੋ ਦੋਸਤ ਗੁਰਪ੍ਰੀਤ ਸਿੰਘ ਤੇ ਗੁਰਵਿੰਦਰ ਸਿੰਘ ਅੱਜ ਗਵਾਹ ਵਜੋਂ ਪੇਸ਼ ਹੋਣਗੇ। ਇਹੀ ਉਹ ਦੋਸਤ ਨੇ, ਦੋਵੇਂ ਦੋਸਤ ਜਦੋਂ Sidhu Moosewala ਨੂੰ ਜਵਾਹਰਕੇ ਪਿੰਡ ਦੇ ਵਿੱਚ, ਜਦੋਂ Sidhu Moosewala ਆਪਣੇ ਦੋਵੇਂ ਦੋਸਤਾਂ ਨਾਲ ਥਾਰ ਗੱਡੀ ਦੇ ਵਿੱਚ ਸਵਾਰ ਹੋ ਕੇ ਜਵਾਹਰਕੇ ਪਿੰਡ ਦੇ ਵਿੱਚੋਂ ਲੰਘ ਰਿਹਾ ਸੀ ਔਰ ਇਸੇ ਦਰਮਿਆਨ Sidhu Moosewala ਦੀ ਥਾਰ ਗੱਡੀ ਨੂੰ ਘੇਰਾ ਪਾ ਕੇ ਅੰਨ੍ਹੇਵਾਹ ਫਾਇਰਿੰਗ ਕਰ ਦਿੱਤੀ ਗਈ ਔਰ ਉਸ ਦਾ ਕਤਲ ਕਰ ਦਿੱਤਾ ਗਿਆ ਸੀ। ਹਾਲਾਂਕਿ ਉਸ ਦੇ ਦੋਵੇਂ ਦੋਸਤ ਜਿਹੜੇ ਥਾਰ ਗੱਡੀ ਦੇ ਵਿੱਚ ਸਵਾਰ ਸੀ, ਉਹ ਵੀ ਬੁਰੀ ਤਰ੍ਹਾਂ ਜ਼ਖਮੀ ਹੁੰਦੇ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ। ਔਰ ਗੁਰਪ੍ਰੀਤ ਸਿੰਘ ਤੇ ਗੁਰਵਿੰਦਰ ਸਿੰਘ ਅੱਜ Mansa Court ਦੇ ਵਿੱਚ ਗਵਾਹ ਵਜੋਂ ਪੇਸ਼ ਹੋ ਸਕਦੇ ਨੇ ਔਰ ਆਪਣੇ ਜਿਹੜੇ ਬਿਆਨ ਨੇ ਉਹ ਦਰਜ ਕਰਵਾ ਸਕਦੇ ਨੇ। ਤਾਂ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜਦੋਂ ਪਿਛਲੀ ਤੋਂ ਪਿਛਲੀ ਸੁਣਵਾਈ ਹੋਣੀ ਸੀ ਤਾਂ ਕੁਝ ਕਾਰਨਾਂ ਕਰਕੇ ਗਵਾਹ ਪੇਸ਼ ਨਹੀਂ ਹੋਏ, ਤਾਂ ਉਸ ਦਰਮਿਆਨ ਖਬਰਾਂ ਬਹੁਤ ਚੱਲੀਆਂ, ਸੋਸ਼ਲ ਮੀਡੀਆ ਪਲੇਟਫਾਰਮ ਤੇ ਵੀ ਚੱਲੀਆਂ, ਬਹੁਤ ਸਾਰੇ ਅਦਾਰਿਆਂ ਨੇ ਚਲਾਈਆਂ। ਤਾਂ ਇਸ ਖਬਰਾਂ ਨੂੰ ਦੇਖ ਕੇ Sidhu Moosewala ਦੇ ਪਿਤਾ ਨੇ ਵੀ ਚੁੱਪੀ ਤੋੜੀ ਸੀ ਔਰ ਉਸ ਸਮੇਂ Sidhu Moosewala ਦੇ ਪਿਤਾ ਨੇ ਕਿਹਾ ਸੀ ਕਿ ਇਹ ਖਬਰਾਂ ਚਲਾਉਣਾ ਮੈਨੂੰ ਨਿਰਾਸ਼ ਕਰ ਰਿਹਾ ਔਰ ਇਸ ਤਰ੍ਹਾਂ ਦੀਆਂ ਖਬਰਾਂ ਤੁਸੀਂ ਨਾ ਚਲਾਓ। ਤਾਂ Sidhu Moosewala ਦੇ ਪਿਤਾ ਬਲਕੌਰ ਸਿੰਘ ਵੱਲੋਂ ਵੀ ਬੇਨਤੀ ਕੀਤੀ ਗਈ ਸੀ ਉਹਨਾਂ ਖਬਰਾਂ ਨੂੰ ਦੇਖਦੇ ਹੋਏ, ਪਰ ਉੱਥੇ ਹੀ ਹੁਣ ਅੱਜ Sidhu Moosewala ਦੇ ਦੋ ਦੋਸਤ ਗਵਾਹ ਵਜੋਂ Mansa Court ਦੇ ਵਿੱਚ ਪੇਸ਼ ਹੋ ਸਕਦੇ ਨੇ। Sidhu Moosewala ਕਤਲकांਡ ਮਾਮਲੇ ਦੇ ਵਿੱਚ ਅੱਜ Mansa Court ਦੇ ਵਿੱਚ ਸੁਣਵਾਈ ਹੋਣੀ ਆ ਔਰ ਇਸ ਸੁਣਵਾਈ ਦੌਰਾਨ Sidhu Moosewala ਦੇ ਦੋਵੇਂ ਦੋਸਤ ਗੁਰਪ੍ਰੀਤ ਸਿੰਘ ਤੇ ਗੁਰਵਿੰਦਰ ਸਿੰਘ ਗਵਾਹ ਵਜੋਂ ਪੇਸ਼ ਹੋ ਸਕਦੇ ਨੇ। ਵਾਰਦਾਤ ਵੇਲੇ Sidhu Moosewala ਨਾਲ ਥਾਰ ਗੱਡੀ ਦੇ ਵਿੱਚ ਇਹ ਦੋਵੇਂ ਦੋਸਤ ਮੌਜੂਦ ਸੀ। ਤਾਂ ਇਸ ਵਕਤ ਫੋਨ ਲਾਈਨ ਤੇ ਮੇਰੇ ਨਾਲ ਮਾਨਸਾ ਤੋਂ ਪੱਤਰਕਾਰ ਪਰਮਦੀਪ ਰਾਣਾ ਜੁੜੇ ਨੇ। ਪਰਮਦੀਪ, ਅੱਜ Mansa Court ਦੇ ਵਿੱਚ ਸੁਣਵਾਈ ਹੋਣੀ ਹੈ ਔਰ ਸਿੱਧੂ ਮੂਸੇਵਾਲਾ ਦੇ ਦੋਵੇਂ ਦੋਸਤ ਗੁਰਪ੍ਰੀਤ ਸਿੰਘ ਤੇ ਗੁਰਵਿੰਦਰ ਸਿੰਘ ਗਵਾਹ ਵਜੋਂ ਪੇਸ਼ ਹੋ ਸਕਦੇ ਨੇ, ਕੀ ਜਾਣਕਾਰੀ ਹੈ?
ਬਿਲਕੁਲ, ਆਪਸੇ ਦੱਸਣਾ ਚਾਹਾਂਗਾ ਵੀ ਸਿੱਧੂ ਮੂਸੇਵਾਲਾ ਦੇ ਕੇਸ ਦੇ ਵਿੱਚ ਜੇ ਪਿਛਲੀ ਤਰੀਕ ਦੀ ਗੱਲ ਕੀਤੀ ਜਾਵੇ ਤਾਂ 26 ਜੁਲਾਈ ਨੂੰ ਪੇਸ਼ੀ ਸੀ, ਤਾਂ ਉਸ ਦਿਨ ਗਵਾਹਾਂ ਦੇ ਉੱਪਰ ਕਹਿ ਸਕਦੇ ਹਾਂ ਵੀ ਕੇਸ ਪਹੁੰਚਿਆ ਹੋਇਆ। ਗੁਰਵਿੰਦਰ ਸਿੰਘ ਜਿਹੜੇ ਉਸਦੇ ਸਾਥੀ ਸੀ ਦੋ, ਠੀਕ ਹੈ ਜੀ, ਉਹ ਕੀ ਹੈ ਵੀ ਨਹੀਂ ਪੇਸ਼ ਹੋਏ, ਕਿਉਂਕਿ ਵੱਡਾ ਕੀ ਕਾਰਨ ਦੱਸਿਆ ਜਾ ਰਿਹਾ ਸੀ ਕਿਉਂਕਿ ਵਕੀਲਾਂ ਦੀ ਹੜਤਾਲ ਸੀ ਉਸ ਸਮੇਂ। ਤਾਂ ਅਗਲੀ ਜਿਹੜੀ ਤਰੀਕ ਸੀ ਉਹ 16 ਅਗਸਤ ਪਾਈ ਗਈ ਸੀ। ਅੱਜ ਦੇਖਣਾ ਇਹ ਹੋਵੇਗਾ ਕਿਉਂਕਿ ਕਿਤੇ ਨਾ ਕਿਤੇ ਕਚਹਿਰੀ ਦੇ ਵਿੱਚ ਉਹ ਮੌਜੂਦ ਵੀ ਪਾਏ ਗਏ ਦੋਨੇ ਗਵਾਹ ਜਿਹੜੇ ਸਿੱਧੂ ਮੂਸੇਵਾਲੇ ਦੇ ਨਾਲ ਸੀ, ਕਿਉਂਕਿ ਲੰਮੇ ਸਮੇਂ ਤੋਂ ਵੱਡਾ ਸਵਾਲ ਇਹ ਖੜਾ ਕੀਤਾ ਹੋਇਆ ਸੀ ਵੀ ਜਿਹੜੇ ਗਵਾਹ ਨੇ ਉਹ ਪੇਸ਼ ਨਹੀਂ ਹੋ ਰਹੇ, ਪਰ ਪਿਛਲੀ ਤਰੀਕ ਦੇ ਉੱਪਰ ਉਹ ਦੋਨੇ ਗਵਾਹ ਅਦਾਲਤ ਦੇ ਵਿੱਚ ਦੇਖੇ ਗਏ ਸੀ, ਤਾਂ ਵੀ ਉਹ ਗਵਾਹੀ ਦੇਣ ਦੇ ਲਈ ਵੀ ਆਏ ਸੀ, ਪਰ ਵਕੀਲਾਂ ਦੀ ਹੜਤਾਲ ਕਾਰਨ ਉਹ ਗਵਾਹੀ ਨਹੀਂ ਜਿਹੜੀ ਹੋ ਸਕੀ ਤੇ ਅਗਲੀ ਤਰੀਕ ਪੈ ਚੁੱਕੀ ਸੀ। ਤਾਂ ਹੁਣ ਦੇਖਣਾ ਇਹ ਹੈ ਵੀ ਅੱਜ ਹੋ ਸਕਦਾ ਵੀ ਉਹ ਦੋਨੇ ਗਵਾਹ ਆਪਣੀ ਗਵਾਹੀ ਦੇ ਸਕਣ ਤੇ ਕੇਸ ਜਿਹੜਾ ਉਹ ਹੋਰ ਜ਼ਿਆਦਾ ਅੱਗੇ ਜਿਹੜਾ ਪ੍ਰੋਸੈਸ ਦੇ ਵਿੱਚ ਪੈ ਸਕੇ। ਜੀ।
ਜੀ, ਸ਼ੁਕਰੀਆ ਪਰਮਦੀਪ। ਤਾਂ ਪਰਮਦੀਪ ਸਾਡੇ ਪੱਤਰਕਾਰ ਨੇ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਕਿ ਜਦੋਂ ਪਿਛਲੀ ਵਾਰ Mansa Court ਦੇ ਵਿੱਚ ਇਸ ਮਾਮਲੇ ਦੇ ਵਿੱਚ ਸੁਣਵਾਈ ਹੋਣੀ ਸੀ, ਹਾਲਾਂਕਿ ਉਹ ਸੁਣਵਾਈ ਨਹੀਂ ਹੋ ਸਕੀ, ਵਕੀਲਾਂ ਨੇ ਹੜਤਾਲ ਕਰ ਦਿੱਤੀ ਸੀ, ਸੁਣਵਾਈ ਨੂੰ ਟਾਲ ਦਿੱਤਾ ਗਿਆ ਸੀ। ਪਰ ਸਾਡੇ ਪੱਤਰਕਾਰ ਨੇ ਜਾਣਕਾਰੀ ਦਿੱਤੀ ਹੈ ਕਿ ਸਿੱਧੂ ਮੂਸੇਵਾਲਾ ਦੇ ਦੋਵੇਂ ਦੋਸਤ ਗੁਰਵਿੰਦਰ ਤੇ ਗੁਰਪ੍ਰੀਤ ਉਸ ਸਮੇਂ Mansa Court ਦੇ ਵਿੱਚ ਦੇਖੇ ਗਏ ਸੀ। ਉਹ ਸੁਣਵਾਈ ਜਦੋਂ ਹੋਣੀ ਸੀ ਤਾਂ ਉਸ ਸਮੇਂ ਗਵਾਹ ਵਜੋਂ ਪੇਸ਼ ਹੋਣ ਦੇ ਲਈ ਆਏ ਸੀ, ਪਰ ਵਕੀਲਾਂ ਦੀ ਹੜਤਾਲ ਹੋਣ ਕਾਰਨ ਇਹ ਸੁਣਵਾਈ ਨੂੰ ਟਾਲ ਦਿੱਤਾ ਗਿਆ। ਤਾਂ ਅੱਜ ਦੇਖਣਾ ਇਹ ਵੀ ਹੋਵੇਗਾ ਕਿ ਸਿੱਧੂ ਮੂਸੇਵਾਲਾ ਦੇ ਦੋਵੇਂ ਦੋਸਤ ਗਵਾਹ ਵਜੋਂ ਅੱਜ Mansa Court ਦੇ ਵਿੱਚ ਪੇਸ਼ ਹੁੰਦੇ ਨੇ ਜਾਂ ਫਿਰ ਨਹੀਂ। ਪਰ ਜਿਹੜੀ ਖਬਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਕਿ ਇਸ ਮਾਮਲੇ ਦੇ ਵਿੱਚ ਅੱਜ Mansa Court ਦੇ ਵਿੱਚ ਸੁਣਵਾਈ ਹੋਣੀ ਹੈ ਔਰ ਸਿੱਧੂ ਮੂਸੇਵਾਲਾ ਦੇ ਦੋਵੇਂ ਦੋਸਤ Mansa Court ਦੇ ਵਿੱਚ ਗਵਾਹ ਵਜੋਂ ਪੇਸ਼ ਹੋਣਗੇ।